ਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤ।
ਸਾਰੇ ਸਾਰੇ ਆਪ ਹਰਨੇਕ ਸਿੰਘ ਵਰਗੇ ਸਾਰੇ ਗਾਣੇ ਨੂੰ ਫੇਰ ਕਰ ਕਰਾ ਕੇ ਜੀ ਆਹ ਠੱਗ ਬਣਾਓ। ਉਦੋਂ ਤੋਂ ਫਿਰ ਬਾਅਦ 'ਚ ਹਰ ਸਾਲ ਸਾਰਾ ਨਗਰ ਇਕੱਠਾ ਹੋ ਕੇ ਆਪਣੇ ਵਿੱਤ ਮੁਤਾਬਕ ਜੈਸਾ ਵਿੱਤ ਐਸਾ ਹੋਏ ਵਰਤੈ, ਅੱਜ ਦੇ ਇਸ ਸਮਾਗਮ ਦੇ ਵਿੱਚ ਹਿੱਸਾ ਪਾਉਂਦੇ ਨੇ, ਹਿੱਸਾ ਪਾ ਕੇ ਨਾਲ ਸੇਵਾ ਕਰਦੇ ਨੇ। ਸਤਿਗੁਰੂ ਸਾਹਿਬਾਨ ਦੇ ਪਵਿੱਤਰ ਚਰਨ ਸਾਲ ਬਾਅਦ ਇਸੇ ਥਾਈਂ ਪੈਂਦੇ ਨੇ। ਸਤਿਗੁਰੂ ਸਾਹਿਬਾਨ ਦੀ ਅੰਮ੍ਰਿਤ ਜਿੱਥੇ ਜਾਏ ਰਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਪਹਿਲੇ ਸੁਖਮਨੀ ਸੁਖਮਨ ਪ੍ਰੋਗਰਾਮ ਪਵਿੱਤਰ ਬਾਣੀ ਦੇ ਪਾਠ ਹੋਏ ਹਨ ਤੇ ਨਾਲ ਸੰਗਤਾਂ ਨੇ ਸ਼ਬਦ ਕੀਤੇ, ਵਿਚਾਰਾਂ ਕੀਤੀਆਂ ਹਨ। ਪੰਜਾਹ ਰੁਪਏ ਭਾਈ ਇਸ ਗੁਰਪੁਰਬ ਦੀ ਸੇਵਾ ਵਾਸਤੇ ਭਾਈ ਹਰਨੇਕ ਸਿੰਘ ਜੀ ਹੰਸ, ਜਿਨ੍ਹਾਂ ਨੇ ਮੇਰੇ ਆਉਣ ਤੇ ਇੱਥੇ ਆ ਕੇ ਇਸ ਪਾਸੇ ਵੱਲ ਜੁੜੇ, ਪਹਿਲਾਂ ਦੂਸਰੇ ਪਾਸੇ ਲਾਣੇ ਨਾਲ ਜੁੜੇ ਹੋਏ ਨਾ, ਫਿਰ ਸਿੱਖੀ ਧਾਰਨ ਕੀਤੀ, ਬਾਣੀ ਪੜ੍ਹੀ ਆ, ਕਵਿਤਾ ਸਿੱਖੀ, ਅੱਜ ਬੜੇ ਚੰਗਾ ਇਸ ਪਾਸੇ ਵੱਲ ਨਾਲ ਜੁੜੇ। ਉਹਨਾਂ ਵੱਲ ਪੰਜਾਹ ਰੁਪਏ ਦੀ ਵੀ ਸਹਾਇਤਾ। ਹੁਣ ਵੀ ਬੋਲਦਾ, ਹੁਣ ਬੋਲਦਾ ਨਹੀਂ ਅਜੇ ਤੱਕ, ਇਹਦਾ ਮੰਗ ਲੈਂਦਾ ਭਾਈ। ਹੁਣ ਜਿਹਨਾਂ ਤੋਂ ਮੰਗਦਾ ਸੀ ਉਹ ਤਾਂ ਚਲੇ ਗਏ ਇਸ ਦੁਨੀਆ ਤੋਂ, ਹੁਣ ਜਿਹੜਾ ਨਵਾਂ ਲਾਣੇ ਚੁੱਪਚਾਪ ਕਰ ਰਿਹਾ ਹੈਗਾ।
ਆਜੋ ਜੀ, ਆਜੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਭਾਈ ਪ੍ਰਭਾਤ ਫੇਰੀ ਆ- ਆਈ ਆ ਅੱਜ ਪਿੰਡ 'ਚ, ਕਿੰਨਾ ਚਿਰ ਹੋ ਗਿਆ ਆਉਂਦੇ ਨੂੰ ਲਗਾਤਾਰ?
ਇਹ ਪ੍ਰਭਾਤ ਫੇਰੀ ਜੀ ਉੱਨੀ ਸੌ ਛਿਹੱਤਰ ਤੋਂ ਲਗਾਤਾਰ ਆ ਰਹੀ ਹੈ ਜੀ।
ਅੱਛਾ ਜੀ, ਤੇ ਕਿਸ ਖੁਸ਼ੀ ਵਿੱਚ ਆਉਂਦੀ ਹੈ ਇਹ, ਬੁਲਾਉਂਦੇ ਹੁੰਦੇ ਆਪਾਂ?
ਇਹ ਆਪਾਂ ਬਸ ਸੁੱਖ ਸ਼ਾਂਤ ਵਾਸਤੇ ਬੁਲਾਉਣੇ ਪਿੰਡ 'ਚ ਵੀ ਸੁੱਖ ਸ਼ਾਂਤ ਬਣਾ ਰਹੇ, ਇਤਫਾਕ ਬਣਾ ਰਹੇ ਜੀ, ਸਾਰੇ ਇਕੱਠੇ ਰਹਿਣ ਜੀ, ਪਿੰਡ 'ਚ ਵਧੀਆ ਖੁਸ਼ਹਾਲ ਸਿ- ਸਾਰਾ ਕੁਝ ਰਵੇ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਤੇ ਹਾਂਜੀ,
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਤੇ ਜਿਹੜੀ ਇਹ ਪ੍ਰਭਾਤ ਫੇਰੀ ਆਏ ਸਾਲ, ਕਿੰਨਾ ਚਿਰ ਹੋ ਗਿਆ ਆਉਂਦੀ ਨੂੰ?
ਇਹਨੂੰ ਜੀ ਹੁਣ ਮੰਨ ਕੇ ਚੱਲੋ ਵੀ ਤੀਹ ਬੱਤੀ ਸਾਲ ਹੋ ਗਏ ਜੀ ਆਉਂਦੇ ਨੂੰ।
ਅੱਛਾ ਜੀ, ਤੇ ਸਾਲ 'ਚ ਇੱਕ ਇਹ ਕਿਸ ਖੁਸ਼ੀ 'ਚ ਆਉਂਦੀ ਹੈ?
ਇਹ ਖੁਸ਼ੀ ਨਹੀਂ ਜੀ, ਇਹ ਨਗਰ ਦਾ ਆਪਣਾ ਸਾਰਾ ਨਗਰ ਦੀ ਆਪਣੀ ਵੀ ਸਾਰਾ ਖੁਸ਼ੀ ਖੇੜੇ ਵਸਣ ਜੀ, ਆਪਣਾ ਪਿੰਡ ਰਲ ਕੇ ਰਹੇ, ਤਾਂ ਕਰਕੇ ਬੁਲਾਈ ਜੀ।
ਅੱਛਾ ਜੀ, ਅੱਛਾ ਜੀ। ਠੀਕ।
Subscribe to my channel. And also press.